ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਵੱਲੋਂ ਰਾਜਨੀਤਿਕ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਇੱਕ ਪਾਸੇ ਲੋਕ ਸਭਾ ਦੀਆਂ ਚੋਣਾਂ ਵੇਲੇ ਉਹਨਾਂ ਦੀ ਨੂੰਹ ਯਾਨੀ ਕਿ ਪਰਮਪਾਲ ਕੌਰ ਜਿਹੜੇ ਸਿੱਧੂ ਨੇ, ਉਹਨਾਂ ਨੇ ਚੋਣ ਲੜੀ ਭਾਰਤੀ ਜਨਤਾ ਪਾਰਟੀ ਵੱਲੋਂ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ Sikander singh Malooka ਦੀ। ਆਖਰਕਾਰ Sikander singh Malooka ਨੇ ਜਿਵੇਂ ਹੀ ਵਾਪਸ ਐਂਟਰੀ ਮਾਰੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, Sikander singh Malooka ਨੇ ਇੱਕ ਪਾਸੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਨੂੰ ਗੱਠ ਜੋੜ ਕਰਕੇ ਜਿਮਨੀ ਚੋਣਾਂ ਲੜਨੀਆਂ ਚਾਹੀਦੀਆਂ ਨੇ 2027 ਦੀਆਂ। ਇਸ ਬਾਰੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਅਤੇ ਵੱਡੇ ਆਗੂਆਂ ਦੇ ਨਾਲ ਗੱਲਬਾਤ ਕਰਾਂਗਾ। ਲੇਕਿਨ ਇੱਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਹੱਥਾਂ ਪੈਰਾਂ ਦੀ ਪਈ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਲਰੇਡੀ ਭਾਜੜਾਂ ਪਈਆਂ ਹੋਈਆਂ ਨੇ, ਲੇਕਿਨ Sikander singh Malooka ਨੇ ਆਪਣੀਆਂ ਗਤੀਵਿਧੀਆਂ ਕਿਉਂ ਸਰਗਰਮ ਕਰ ਦਿੱਤੀਆਂ ਗਈਆਂ ਨੇ? ਪਿੰਡਾਂ ਦੇ ਵਿੱਚ ਜਾ ਕੇ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਯਾਨੀ ਕਿ ਉਹਦੇ ਵੱਲੋਂ ਪੰਜਾਬ ਦੇ ਕਈ ਪਿੰਡਾਂ ਦੇ ਦੌਰੇ ਕੀਤੇ ਜਾਣਗੇ। ਕੀ ਸੁਖਬੀਰ ਸਿੰਘ ਬਾਦਲ ਦੇ ਕੋਲ ਪਰਮਿਸ਼ਨ ਲਈ ਹੈ ਜਾਂ ਉਹ ਤਾਂ ਆਲਰੇਡੀ ਅਸਤੀਫਾ ਦੇ ਚੁੱਕੇ ਨੇ? ਕੀ ਬਲਵਿੰਦਰ ਸਿੰਘ ਭੂੰਦੜ ਦੇ ਕੋਲ ਪਰਮਿਸ਼ਨ ਲਈ ਹੈ Sikander singh Malooka ਨੇ? ਆਪਣੇ ਪੱਧਰ ਤੇ ਗਤੀਵਿਧੀਆਂ ਕਿਉਂ ਕਰ ਰਹੇ ਨੇ Sikander singh Malooka? Sikander singh Malooka ਦਾ ਇੱਕ ਬੜਾ ਵੱਡਾ ਨਾਂ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ, ਲੇਕਿਨ ਪਰਮਪਾਲ ਕੌਰ ਜਿਹੜੀ ਸਿੱਧੂ ਹੈ, ਉਹਨਾਂ ਨੇ ਜਦੋਂ ਚੋਣ ਲੜੀ, ਉਹ ਚੋਣ ਹਾਰੇ। ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਚੋਣ ਪ੍ਰਚਾਰ ਨਹੀਂ ਕੀਤਾ ਗਿਆ। ਉਹ ਆ ਗਿਆ ਸੀ ਫਰੀਦਕੋਟ, ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਖੜੇ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਲੇਕਿਨ ਉਸ ਤੋਂ ਬਾਅਦ ਕੀ ਹੋਇਆ, ਸਾਰੇ ਪੰਜਾਬ ਨੂੰ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਖਾਤਾ ਵੀ ਨਹੀਂ ਖੁੱਲਿਆ। ਲੇਕਿਨ ਹੁਣ ਲਗਭਗ ਮਹੀਨਾ ਹੋ ਗਿਆ ਜਦੋਂ ਦੀ Sikander singh Malooka ਫਿਰ ਦੁਬਾਰਾ ਬਲਵਿੰਦਰ ਸਿੰਘ ਭੂੰਦੜ, ਜੋ ਕਾਰਜਕਾਰੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਫਿਰ ਦੁਬਾਰਾ ਵਾਪਸੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਫਿਰ ਆਪਣੇ ਪੱਧਰ ਤੇ ਗਤੀਵਿਧੀਆਂ ਸਰਗਰਮ ਕਿਉਂ ਕਰ ਦਿੱਤੀਆਂ ਨੇ? ਇੱਕ ਬੜੀ ਵੱਡੀ ਗੱਲ ਕਹੀ ਸੀ ਕਿ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਜੇਕਰ ਜੰਗ ਫਤਿਹ ਕਰਨੀ ਹੈ 2027 ਵਾਲੀ, ਤਾਂ ਫਿਰ ਦੋਨਾਂ ਨੂੰ ਇਕੱਠੇ ਹੋਣਾ ਪਵੇਗਾ, ਦੋਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਇਹ ਤਾਂ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਅਸੀਂ ਅਸੂਲਾਂ ਦੀ ਗੱਲ ਕਰਦੇ ਹਾਂ, ਪਤਾ ਨਹੀਂ ਇਹਨਾਂ ਨੂੰ ਕਿਹੜੇ ਅਸੂਲ ਯਾਦ ਆ ਗਏ ਨੇ ਜਦੋਂ ਪੰਜਾਬ ਅਤੇ ਪੰਥ ਪੂਰੀ ਤਰ੍ਹਾਂ ਲੁੱਟਿਆ ਪੁੱਟਿਆ ਗਿਆ ਹੈ। ਯਾਨੀ ਕਿ ਪੰਥ ਦਾ ਘਾਣ ਕਰਕੇ, ਕਮੇਟੀਆਂ ਦਾ ਘਾਣ ਕਰਕੇ ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਕਹਿੰਦੇ ਨੇ ਕਿ ਸਾਡੇ ਅਸੂਲ ਨਹੀਂ ਮਿਲਦੇ, ਅਸੀਂ ਆਪਣੇ ਅਸੂਲਾਂ ਤੇ ਪੱਕੇ ਹਾਂ, ਚਾਹੇ ਸਾਨੂੰ 10 ਵਾਰ ਹਾਰਨਾ ਪਵੇ। ਲੇਕਿਨ ਇੱਧਰ ਵੱਡੇ ਵੱਡੇ ਰਾਮੂਵਾਲੀਆ ਵਰਗੇ ਕਹਿੰਦੇ ਨੇ ਕਿ ਖੁਸਰਿਆਂ ਘਰ ਬੱਚਾ ਹੋ ਸਕਦਾ ਹੈ, ਸ਼੍ਰੋਮਣੀ ਅਕਾਲੀ ਦਲ ਦੁਬਾਰਾ ਨਹੀਂ ਆ ਸਕਦੀ। ਇਹ ਵੱਡੇ ਬਿਆਨ ਨੇ। ਯਾਨੀ ਕਿ ਜੇ ਗੱਲ ਕਰੀਏ ਇਹਨਾਂ ਬਿਆਨਾਂ ਦੀ ਤੇ ਕੀ ਹੋ ਰਿਹਾ ਹੈ? Sikander singh Malooka ਕੀ ਭਾਰਤੀ ਜਨਤਾ ਪਾਰਟੀ ਦੀ ਸ਼ਹਿ ਦੇ ਅਨੁਸਾਰ ਪੰਜਾਬ ਦੇ ਵਿੱਚ ਦੌਰੇ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਹੋਣਗੇ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਆਪਣੇ ਪੱਧਰ ਉੱਤੇ Sikander singh Malooka ਨੇ ਪੰਜਾਬ ਦੇ ਕਈ ਪਿੰਡਾਂ ਦੇ ਦੌਰੇ ਉਲੀਕ ਦਿੱਤੇ ਨੇ, ਯਾਨੀ ਕਿ ਆਉਣ ਵਾਲੇ ਦਿਨਾਂ ਉਹਨਾਂ ਪਿੰਡਾਂ ਦੇ ਵਿੱਚ ਗੇੜੇ ਮਾਰ ਕੇ ਚੋਣ ਪ੍ਰਚਾਰ ਜਾਂ ਆਪਣੇ ਵੇਰਵੇ ਦੱਸੇ ਜਾਣਗੇ। ਲੇਕਿਨ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਣਗੇ ਜਾਂ ਭਾਰਤੀ ਜਨਤਾ ਪਾਰਟੀ ਵੱਲੋਂ ਜਾਣਗੇ, ਇਹ ਸ਼ਾਇਦ Sikander singh Malooka ਨੂੰ ਪਤਾ ਹੈ। ਸੂਤਰ ਦੱਸਦੇ ਨੇ ਕਿ Sikander singh Malooka Bharatiya Janata party ਵੱਲੋਂ ਪ੍ਰਧਾਨ ਵੀ ਬਣ ਸਕਦੇ ਨੇ। ਧੰਨਵਾਦ।